ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕਿਆ ਸ੍ਰੀ ਲਕਸ਼ਮੀ ਨਰਾਇਣ ਮੰਦਰ। ਤਾਂ ਇਸ ਮੰਦਿਰ ਦੇ ਵਿੱਚ ਜਿਹੜਾ ਅਨੋਖੀ ਜਿਹੜੀ ਹੋਲੀ ਮਨਾਈ ਜਾਂਦੀ ਹੈ, ਫੁੱਲਾਂ ਦੀ ਵਰਖਾ ਕਰਕੇ ਜਿਹੜਾ ਹੋਲੀ ਮਨਾਈ ਜਾਂਦੀ ਹੈ। ਪੂਰੀ ਸੁਸਾਇਟੀ ਵੱਲੋਂ ਜਿਹੜਾ ਅ, ਇਸ ਦੇ ਨਾਲ ਜਿਹੜਾ ਕੈਮੀਕਲ ਵਾਲਾ ਜਿਹੜਾ ਰੰਗ ਵਰਤਿਆ ਨਹੀਂ ਜਾਂਦਾ ਤੇ ਫੁੱਲਾਂ ਦੀ ਵਰਖਾ ਕਰਕੇ ਇੱਕ ਦੂਜੇ ਦੇ ਉੱਤੇ ਤਾਂ ਗੁਲਾਲ ਦੇ ਨਾਲ ਜਿਹੜੀ ਹੋਲੀ ਮਨਾਈ ਜਾਂਦੀ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਵਕਤ ਜਿਹੜਾ ਵੱਡਾ ਮੈਸੇਜ ਦੇ ਰਹੇ ਨੇ ਲੋਕ ਕਿ ਫੁੱਲਾਂ ਦੀ ਵਰਖਾ ਕਰਕੇ ਇੱਕ ਦੂਜੇ ਦੇ ਉੱਤੇ ਇੱਕ ਦੂਜੇ ਨੂੰ ਸਤਿਕਾਰ ਦਿੱਤਾ ਜਾਂਦਾ ਹੈ, ਨਾਲ ਹੀ ਜਿਹੜਾ ਹੋਲੀ ਮਨਾਈ ਜਾਂਦੀ ਹੈ ਗੁਲਾਲ ਲਗਾ ਕੇ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਰਾਜਨ ਜੀ, ਅੱਜ ਜਿਹੜੀ ਹੋਲੀ ਦਾ ਤਿਉਹਾਰ ਸ੍ਰੀ ਲਕਸ਼ਮੀ ਨਰਾਇਣ ਮੰਦਰ ਵਿਖੇ ਜਿਹੜਾ ਮਨਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ ਵੀ ਅੱਜ ਫੁੱਲਾਂ ਦੀ ਵਰਖਾ ਕਰਕੇ ਤੇ ਗੁਲਾਲ ਦੇ ਨਾਲ ਜਿਹੜਾ ਅ, ਹੋਲੀ ਦਾ ਤਿਉਹਾਰ ਮਨਾਇਆ?
ਸਭ ਤੋਂ ਪਹਿਲਾਂ ਜੀ ਸ਼੍ਰੀ ਲਕਸ਼ਮੀ ਨਾਰਾਇਣ ਮੰਦਰ ਵੱਡੀ ਮੰਡੀ ਪੱਟੀ ਸੇਵਾਦਾਰ ਕਮੇਟੀ ਵੱਲੋਂ ਮੈਂ ਆਪ ਜੀ ਦਾ, ਸਾਰੇ ਸ਼ਹਿਰ ਨਿਵਾਸੀਆਂ ਦਾ ਔਰ ਸਾਰੇ ਦੇਸ਼ ਨਿਵਾਸੀਆਂ ਦਾ ਔਰ ਸਾਡੇ ਜਿੰਨੇ ਵੀ ਪਰਿਵਾਰ ਦੇਸ਼ ਤੋਂ ਬਾਹਰ ਵੀ ਰਹਿੰਦੇ ਨੇ, ਸਭ ਨੂੰ ਹੋਲੀ ਦੇ ਇਸ ਪ੍ਰੋਗਰਾਮ ਦੀ ਔਰ ਇਸ ਤਿਉਹਾਰ ਦੀ ਦਿਲੋਂ ਬਹੁਤ ਸਾਰੀ ਵਧਾਈ ਦੇਣਾ ਹੈ। ਇਹ ਰੰਗਾਂ ਦਾ ਪ੍ਰੋਗਰਾਮ ਭਗਵਾਨ ਜੀ ਨੇ ਵਰਿੰਦਾਵਨ ਸਾਡੇ ਜਿਹੜਾ ਇਹਦਾ ਸ਼ੁਰੂ ਕੀਤਾ ਸੀ ਉਸ ਜਗ੍ਹਾ ਤੋਂ, ਉਹ ਅੱਜ ਤੱਕ ਇਸ ਤਰ੍ਹਾਂ ਹੀ ਮਨਾਇਆ ਜਾਂਦਾ ਹੈ। ਅਸੀਂ ਆਪਣੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਫੁੱਲਾਂ ਦੀ ਹੋਲੀ ਖੇਡਦੇ ਹਾਂ ਔਰ ਆਰਗੈਨਿਕ ਰੰਗਾਂ ਦੀ ਹੋਲੀ ਖੇਡਦੇ ਹਾਂ। ਸਾਰੇ ਪਰਿਵਾਰ ਸਾਡੇ ਮਹੱਲੇ ਦੇ ਔਰ ਸਾਰੇ ਸ਼ਹਿਰ ਦੇ ਆ ਕੇ ਇੱਥੇ ਹੋਲੀ ਖੇਡਦੇ ਨੇ ਔਰ ਇਹਦਾ ਤਿਉਹਾਰ ਅਸੀਂ ਇਹਨੂੰ ਚਾਹੁੰਦੇ ਹਾਂ ਵੀ ਹਰ ਸਾਲ ਸਾਰੇ ਸ਼ਹਿਰ ਨਿਵਾਸੀ ਆਪਣੇ ਆਸੀ ਪਾਸ ਜਿੰਨੇ ਵੀ ਪਰਿਵਾਰਾਂ ਦੇ ਪ੍ਰੋਗਰਾਮ ਨੇ, ਉਹਨਾਂ ਨੂੰ ਬਿਲਕੁਲ ਖੁਸ਼ੀ-ਖੁਸ਼ੀ ਮਨਾਉਣਾ ਚਾਹੀਦਾ ਹੈ। ਔਰ ਇਸੇ ਤਰ੍ਹਾਂ ਹੀ ਇਹ ਜਿਹੜੇ ਤਿਉਹਾਰ ਨੇ ਸਾਡਾ ਜਿਹੜਾ ਵਾ, ਇਹ ਮਨੋਰੰਜਨ ਵੀ ਕਰਦੇ ਨੇ ਔਰ ਸਾਨੂੰ ਸਾਡੇ ਧਰਮ ਨਾਲ ਵੀ ਜੋੜ ਕੇ ਰੱਖਦੇ ਨੇ, ਜਿਹਦਾ ਮੈਂ ਆਪ ਸਭ ਨੂੰ ਵਧਾਈ ਦੇ ਪਾਤਰ। ਸਾਡੀ ਜਿਹੜੀ ਸਾਡੀ ਤੁਹਾਡੀ ਹੈਗੀ ਹੈ ਪ੍ਰੈਸ ਟੀਮ ਹੈ, ਉਹਨਾਂ ਦਾ ਵੀ ਮੈਂ ਬਹੁਤ ਸਾਰਾ ਧੰਨਵਾਦ ਕਰਦਾ ਜਿਹੜਾ ਸਾਡੇ ਮੰਦਿਰ ਦੇ ਔਰ ਸਾਰੇ ਸ਼ਹਿਰ ਦੇ ਸਭ ਪ੍ਰੋਗਰਾਮਾਂ ਨੂੰ ਬਹੁਤ ਅੱਛੇ ਤਰੀਕੇ ਨਾਲ ਪ੍ਰਸਾਰਣ ਕਰਦੇ ਨੇ। ਇਹਨਾਂ ਦਾ ਮੈਂ ਆਪ ਜੀ ਦਾ ਬਹੁਤ ਸਾਰਾ ਧੰਨਵਾਦ ਕਰਦਾ ਹਾਂ ਔਰ ਇਹ ਤਿਉਹਾਰ ਸਾਨੂੰ ਜਿਹੜੇ ਆ ਰਲ ਮਿਲ ਕੇ ਔਰ ਪੂਰੀ ਖੁਸ਼ੀ ਨਾਲ ਮਨਾਉਣੇ ਚਾਹੀਦੇ ਆ। ਜੈਕਾਰਾ ਇਹ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ।
ਹਾਂਜੀ ਪੁਲਿਸ ਸਾਹਿਬ, ਅੱਜ ਜਿਹੜੀ ਹੋਲੀ ਫੁੱਲਾਂ ਦੀ ਵਰਖਾ ਕਰਕੇ ਮਨਾਈ ਜਾ ਰਹੀ ਹੈ, ਕੀ ਮੈਸੇਜ ਹੈ?
ਮੈਂ ਸ਼ਹਿਰ ਨਿਵਾਸੀਆਂ ਨੂੰ ਤੇ ਸਾਰਿਆਂ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਵੀ ਆਰਗੈਨਿਕ ਹੋਲੀ ਖੇਲੋ। ਅੱਜ ਕੱਲ ਬਾਜ਼ਾਰ 'ਚ ਰੇਤ ਮਿਲੇ ਹੋਏ, ਲੱਕੜ ਦਾ ਬੁਰਾਦਾ ਮਿਲੇ ਹੋਏ ਰੰਗ ਆ ਰਹੇ ਆ, ਜੋ ਕਿ ਬੱਚਿਆਂ ਦੀਆਂ ਅੱਖਾਂ ਦਾ, ਕੰਨਾਂ ਦਾ ਨੁਕਸਾਨ ਕਰਦੇ ਆ। ਇਹਨਾਂ ਚੀਜ਼ਾਂ ਤੋਂ ਬਚੋ, ਫੁੱਲਾਂ ਦੀ ਹੋਲੀ ਖੇਲੋ, ਪਿਓਰ ਹੋਲੀ ਖੇਲੋ, ਸ਼ੁੱਧ ਹੋਲੀ ਖੇਲੋ, ਨਾ ਕਿਸੇ ਬੱਚੇ ਦਾ ਨੁਕਸਾਨ ਹੋਵੇ। ਤੁਰੇ ਜਾਂਦੇ ਲੋਕ ਅੰਡੇ ਮਾਰੀ ਜਾਂਦੇ ਆ, ਕਿਸੇ ਦਾ ਸਿਰ ਫਟ ਜਾਂਦਾ। ਇਹਦੇ ਨਾਲੋਂ ਫੁੱਲਾਂ ਦੀ ਹੋਲੀ ਖੇਲੋ, ਸਭ 'ਚ ਪਿਆਰ ਬਣਿਆ ਰਵੇ, ਕਿਸੇ 'ਚ ਨਫ਼ਰਤ ਨਾ ਆਵੇ, ਸਾਰੇ ਮਿਲ ਕੇ ਪਿਆਰ ਨਾਲ ਹੋਲੀ ਖੇਲੋ।
ਹਾਂਜੀ, ਅੱਜ ਲਕਸ਼ਮੀ ਨਾਰਾਇਣ ਮੰਦਰ ਵਿਖੇ ਦੀ ਫੁੱਲਾਂ ਦੀ ਵਰਖਾ ਕਰਕੇ ਹੋਲੀ ਮਨਾਈ ਜਾ ਰਹੀ ਹੈ, ਕੀ ਕਹਿਣਾ
ਮੈਂ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਹਰ ਸਾਲ ਹੀ ਇੱਦਾਂ ਧੂਮਧਾਮ ਦੇ ਨਾਲ ਹੋਲੀ ਮਨਾਈ ਜਾਂਦੀ ਹੈ ਤੇ ਸਾਰੇ ਰਲ ਮਿਲ ਕੇ ਜਿੰਨੇ ਵੀ ਸਾਡੇ ਸ਼ਹਿਰ ਸ਼ਹਿਰ ਵਾਸੀ ਹੈਗੇ ਆ, ਉਹ ਇੱਥੇ ਮੰਦਿਰ 'ਚ ਆ ਕੇ ਹੀ ਹੋਲੀ ਮਨਾਉਂਦੇ ਆ। ਤੇ ਮੈਨੂੰ ਲੱਗਦਾ ਹੈ ਕਿ ਆਪਸ 'ਚ ਇਕੱਲਾ ਇਕੱਲਾ ਮਨਾਉਣ ਤੋਂ ਜ਼ਿਆਦਾ ਵਧੀਆ ਹੈ ਕਿ ਸਾਰੀ ਫੈਮਿਲੀਜ਼ ਇਕੱਠੀ ਹੋ ਕੇ ਲਕਸ਼ਮੀ ਨਾਰਾਇਣ ਮੰਦਿਰ ਆ ਕੇ ਅ, ਹੋਲੀ ਮਨਾਉਂਦੇ ਆ ਤੇ ਨਾਲੇ ਬਹੁਤ ਹੀ ਫੁੱਲਾਂ ਦੇ ਨਾਲ ਤੇ ਆਰਗੈਨਿਕ ਤਰੀਕੇ ਨਾਲ ਜਿਹੜੀ ਹੈ ਹੋਲੀ ਮਨਾਈ ਜਾਂਦੀ ਹੈ, ਜੋ ਕਿ ਬਹੁਤ ਵਧੀਆ ਗੱਲ ਹੈ ਤੇ ਸਾਰਿਆਂ ਨੂੰ ਇੱਦਾਂ ਹੀ ਰਲ ਮਿਲ ਕੇ ਹੋਲੀ ਮਨਾਉਣੀ ਚਾਹੀਦੀ ਹੈ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਵਿਦਿਤ ਹੈ ਜੀ।
ਅੱਜ ਹੋਲੀ ਦੇ ਤਿਉਹਾਰ ਤੇ ਕੀ ਕਹਿਣਾ ਚਾਹੋਗੇ?
ਅ, ਹੋਲੀ ਵਾਸਤੇ ਤਾਂ ਇਹੀ ਕਹਿਣਾ ਚਾਹਾਂਗੀ, ਜਿਵੇਂ ਹੋਲੀ ਦਾ ਤਿਉਹਾਰ ਮੰਨਿਆ ਜਾਂਦਾ ਹੈ ਕਿ ਪੁਰਾਣੇ ਪੁਰਾਣੇ ਜਿਹੜੇ ਮਨ ਮੁਟਾਵ ਹੁੰਦੇ ਆ, ਇਹ ਦੂਰ ਹੋ ਜਾਂਦੇ ਆ ਸਾਰੇ, ਅ, ਜਿਹੜੇ ਦੁਸ਼ਮਣ ਵੀ ਹੁੰਦੇ ਆ, ਉਹ ਵੀ ਦੋਸਤ ਬਣ ਜਾਂਦੇ ਆ। ਇੱਥੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਦੇਖਿਆ ਜਾਂਦਾ ਹੈ ਕਿ, ਹੈਪੀ ਹੋਲੀ ਜੀ, ਇਹ ਸਾਰੇ ਜਿਹੜੇ ਅ, ਅਲੱਗ-ਅਲੱਗ ਪਰਿਵਾਰਾਂ ਤੋਂ ਆ ਕੇ ਇੱਕ ਪਰਿਵਾਰ ਦੀ ਤਰ੍ਹਾਂ ਮਿਲ ਕੇ ਸਾਰੇ ਇੱਥੇ ਫੁੱਲਾਂ ਦੇ ਨਾਲ, ਆਰਗੈਨਿਕ ਕਲਰ ਦੇ ਨਾਲ ਜਿਹੜੇ ਹੋਲੀ ਖੇਡਦੇ ਆ, ਇਹ ਬਹੁਤ ਵਧੀਆ ਚੀਜ਼ ਹੈਗੀ ਆ ਤੇ ਇਹਨੂੰ ਇਸ ਤਰ੍ਹਾਂ ਹੀ ਕੰਟੀਨਿਊ ਕਰਨਾ ਚਾਹੀਦਾ ਤੇ ਹਰ ਸਾਲ ਇਦਾਂ ਹੀ ਹੋਲੀ ਮਨਾਉਣੀ ਚਾਹੀਦੀ ਹੈ ਜੀ।